ਆਪਣੇ ਸੰਕਲਪ ਵੱਲ ਵਧੋ। ਸੰਕਲਪ ਦਾ ਕੋਈ ਵਿਕਲਪ ਨਹੀਂ ਹੈ। ਬਹੁਤ ਸਾਰੇ ਲੋਕ ਬਹੁਜਨ ਸਮਾਜ ਪਾਰਟੀ ਤੋਂ ਉਮੀਦਵਾਰ ਬਣੇ।
जो जमीन सरकारी है, जो जमीन सरकारी है, ਬਹੁਜਨ ਸਮਾਜ ਪਾਰਟੀ, ਬਹੁਜਨ ਸਮਾਜ ਪਾਰਟੀ।
ਰੁਪਇਆ ਪਾਵਾਂਗੇ। ਉਹ ਵਿਚਾਰੀਆਂ ਜਿਹੜੀਆਂ ਹੈ, ਉਹ ਉਡੀਕਦੀਆਂ ਉਡੀਕਦੀਆਂ ਬਹੁਤ ਜ਼ਿਆਦੀਆਂ ਤਾਂ ਸਰੀਰ ਹੀ ਛੱਡ ਗਈਆਂ। ਮੈਂ ਤੁਹਾਨੂੰ ਬੇਨਤੀ ਕਰ ਜਵਾਨਾ ਸਾਰਿਆਂ ਦਾ ਇੱਕੋ ਹੀ ਹੱਲ, ਬਸਪਾ ਦਾ ਰਾਜ ਭਾਗ। ਆਪਾਂ ਇਥੋਂ ਸਮਾਜ ਨੂੰ, ਇਥੋਂ ਪੰਜਾਬ ਦੇ ਵਿੱਚ ਨਵਾਂ, ਬਈ ਪਿੱਛੋਂ ਆਵਾਜ਼ ਨਹੀਂ ਆਈ, ਸਾਰੇ ਬਰਖੇ ਬਾਰੋ ਬਾਰੀ।
ਨਹੀਂ ਚਲੇਗੀ।
नहीं चलेगी, नहीं चलेगी।
ਗੁੰਡਾਗਰਦੀ ਨਹੀਂ ਚਲੇਗੀ। ਜੋ ਜ਼ਮੀਨ ਸਰਕਾਰ ਬਈ ਬਾਹਾਂ ਖੜੀਆਂ ਕਰਕੇ ਸਰਕਾਰ ਨੇ ਆਉਣੀ ਹੈ। ਆਏ ਨਾ ਬੱਚਿਓ ਕਿ ਆਪਾਂ ਬਿਮਾਰ ਹਸਪਤਾਲ ਤੋਂ ਆਏ ਹਾਂ। देश की नेता कैसी हो?
मायावती जैसी हो।
बहन जी, संघर्ष करो।
हम तुम्हारे साथ हैं।
बहन जी, संघर्ष करो।
हम तुम्हारे साथ हैं। ਪਾਣੀ ਤੇ ਜਵਾਨੀ ਆਪਾਂ ਰਲ ਕੇ ਬਚਾਉਣੀ ਐ, ਪਾਣੀ ਤੇ ਜਵਾਨੀ ਆਪਾਂ ਰਲ ਕੇ ਬਚਾਉਣੀ ਐ।
ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਸੰਭਾਲੋ ਮੁਹਿੰਮ 15 ਮਾਰਚ ਤੋਂ ਪੰਜਾਬ ਦੇ ਵਿੱਚ ਸ਼ੁਰੂ ਕੀਤੀ ਗਈ ਹੈ। ਅੱਜ 15 ਅਗਸਤ ਆਜ਼ਾਦੀ ਦਾ ਦਿਨ ਹੈ। ਅੱਜ ਦੇ ਦਿਨ 1947 ਨੂੰ ਅੰਗਰੇਜ਼ ਭਾਰਤ ਨੂੰ ਛੱਡ ਕੇ ਗਏ, ਬਿਹਤਰ ਰਾਜ ਹੋਊਗਾ। ਆਜ਼ਾਦੀ ਦੇ ਪਰਵਾਨਿਆਂ ਨੇ ਫਾਂਸੀਆਂ ਦੇ ਰੱਸੇ ਚੁੰਮੇ ਸੀ, ਲੇਕਿਨ ਅਫਸੋਸ ਕਿ ਜਿੱਥੇ ਅਸੀਂ ਅੱਜ ਵਧਾਈ ਦਿੰਨੇ ਆ ਇਸ ਦਿਨ ਦੀ, ਅੰਗਰੇਜ਼ਾਂ ਦੇ ਜਾਣ ਦੀ, ਉੱਥੇ ਸਾਨੂੰ ਤਕਲੀਫ ਵੀ ਆ ਕਿ ਕੁਰਬਾਨੀ ਦੇਣ ਵਾਲਿਆਂ ਦਾ, ਸ਼ਹੀਦੀ ਦੇਣ ਵਾਲਿਆਂ ਦਾ ਉਦੇਸ਼ ਅਧੂਰਾ ਹੈ।
ਖਾਸ ਕਰਕੇ ਅੱਜ ਅਸੀਂ ਪਟਿਆਲਾ ਜ਼ਿਲ੍ਹੇ 'ਚ ਜਿਹੜਾ ਪ੍ਰੋਗਰਾਮ ਰੱਖਿਆ ਕਿ ਪਟਿਆਲਾ ਜ਼ਿਲ੍ਹੇ ਦੇ ਬਠੋਈ ਕਲਾਂ ਪਿੰਡ ਦੇ ਵਿੱਚ ਜੋ ਜ਼ੁਲਮ ਜ਼ਿਆਦਤੀ ਦਲਿਤਾਂ ਦੇ ਉੱਪਰ ਹੋਇਆ ਕਿ ਸਰਕਾਰੀ ਜ਼ਮੀਨ ਦਾ ਕੇਸ ਜਿੱਤਣ ਤੋਂ ਬਾਅਦ ਜਿਹੜੀ ਜ਼ਮੀਨ ਦੀ ਨਿਲਾਮੀ ਹੋਈ, ਉਹਦੇ ਵਿੱਚੋਂ 35 ਏਕੜ ਦੀ ਨਿਲਾਮੀ ਉਹਨਾਂ ਦੇ ਨਾਂ ਤੇ ਆਕਸ਼ਨ ਹੋਈ। 11.5 ਲੱਖ ਰੁਪਇਆ ਉਹਨਾਂ ਕੋਲੋਂ ਜਮ੍ਹਾਂ ਕਰਵਾ ਲਿਆ ਗਿਆ। ਜਦੋਂ ਪੈਸੇ ਜਮ੍ਹਾਂ ਕਰਾਏ ਤਾਂ ਲੈਂਡ ਮਾਫੀਏ ਨੇ ਨਿਹੱਥੇ ਗਰੀਬਾਂ ਦੇ ਉੱਪਰ ਅਟੈਕ ਕਰ ਦਿੱਤਾ, ਹਮਲਾ ਕਰ ਦਿੱਤਾ ਔਰ 2 ਮਹੀਨੇ 11 ਦਿਨ ਇਸ ਘਟਨਾ ਨੂੰ ਹੋ ਚੁੱਕੇ, 11.5 ਲੱਖ ਰੁਪਏ ਜਮ੍ਹਾਂ ਕਰਾਏ ਨੂੰ ਔਰ 35 ਏਕੜ ਜ਼ਮੀਨ ਦੀ ਨਿਲਾਮੀ ਹੋਈ ਨੂੰ, ਲੇਕਿਨ ਅੱਜ ਤੱਕ ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਵੀ ਦੋਸ਼ੀ ਲੈਂਡ ਮਾਫੀਆ ਫੜਿਆ ਨਹੀਂ। ਗਰੀਬਾਂ ਤੇ, ਦਲਿਤਾਂ ਤੇ, ਔਰਤਾਂ ਤੇ ਅਟੈਕ ਕਰਨ ਵਾਲੇ ਦੇ ਵਿਰੁੱਧ ਕਾਰਵਾਈ ਕੀਤੀ ਨਹੀਂ। FIR number 160, ਆਜ਼ਾਦੀ ਦੇ ਦਿਨ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਸਵਾਲ ਪੁੱਛਿਆ ਜਾ ਰਿਹਾ ਕਿ ਇਹ ਕੈਸੀ ਆਜ਼ਾਦੀ ਹੈ ਕਿ ਗਰੀਬਾਂ ਤੇ ਜ਼ੁਲਮ ਹੁੰਦਾ, ਉਹਨਾਂ ਤੋਂ ਪੈਸੇ ਵੀ ਲਈ ਜਾਂਦੇ ਆ ਔਰ ਬਦਲੇ 'ਚ ਜ਼ਮੀਨ ਦਾ ਇੱਕ ਟੁਕੜਾ ਨਹੀਂ, ਡਾਂਗਾਂ ਮਿਲਦੀਆਂ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਅੱਜ ਇਹ ਪੰਜਾਬ ਸੰਭਾਲੋ ਰੈਲੀ, ਧਰਨਾ ਪ੍ਰਦਰਸ਼ਨ ਰੱਖਿਆ ਕਿ ਉਹ ਗਰੀਬਾਂ ਨੂੰ ਕਬਜ਼ਾ ਦਵਾਇਆ ਜਾਏ। ਇਸੇ ਤਰ੍ਹਾਂ ਮਡੌਰ ਪਿੰਡ ਦੇ ਵਿੱਚ ਹੈ, ਇਸੇ ਤਰ੍ਹਾਂ ਹੋਰ ਅਨੇਕਾਂ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਵੀ ਜ਼ਿਆਦਤੀ ਆ, ਬਹੁਜਨ ਸਮਾਜ ਪਾਰਟੀ ਪੰਜਾਬ ਸਰਕਾਰ ਦੇ ਇਸ ਜਾਬਰ ਰਵੱਈਏ ਦੇ ਵਿਰੁੱਧ, ਇਸ ਧੱਕੇਸ਼ਾਹੀ ਦੇ ਵਿਰੁੱਧ, ਲੈਂਡ ਮਾਫੀਏ ਦੇ ਵਿਰੁੱਧ, ਸਰਕਾਰ ਦੀ ਲੈਂਡ ਮਾਫੀਏ ਨੂੰ ਸਰਪ੍ਰਸਤੀ ਵਿਰੁੱਧ ਅੱਜ ਮੈਦਾਨ ਚ ਆਈ ਹੈ। ਉਸੇ ਦੌਰਾਨ 27 ਨੌਜਵਾਨ ਮਜੀਠੇ ਦੇ ਵਿੱਚ ਮਰੇ ਨਕਲੀ ਜ਼ਹਿਰੀਲੀ ਸ਼ਰਾਬ ਨਾਲ, ਤਿੰਨ ਲੁਧਿਆਣੇ 'ਚ ਮਰੇ। ਔਰ ਅਸੀਂ ਪਹਿਲਾਂ ਇਹੀ ਚਿੰਤਾ ਜ਼ਾਹਰ ਕਰਦੇ ਸੀ ਕਿ ਨਸ਼ੇ ਕਾਲਜਾਂ ਦੇ ਵਿੱਚ ਹੈ। ਔਰ ਪਿਛਲੇ ਲਗਭਗ ਹਫ਼ਤਾ ਕੁ ਪਹਿਲਾਂ ਇੱਕ ਵੀਡੀਓ ਸਾਹਮਣੇ ਆਈ, ਫਿਲੌਰ ਵਿਧਾਨ ਸਭਾ ਦੇ ਰੁੜਕਾ ਪਿੰਡ ਦੇ ਪ੍ਰਾਇਮਰੀ ਸਕੂਲ ਵਿੱਚ ਬੱਚਿਆਂ ਨੂੰ ਡਰੱਗ ਦਿੱਤਾ ਜਾ ਰਿਹਾ। ਤੋ ਬਹੁਜਨ ਸਮਾਜ ਪਾਰਟੀ ਇਹਦੀ ਸਰਕਾਰ ਦੀ ਨਿੰਦਾ ਕਰਦੀ ਹੈ ਇਸ ਇਸ਼ੂ ਤੇ, ਕਿਉਂਕਿ ਡਰੱਗ ਮਾਫੀਆ ਜਿਹਨੂੰ ਇਹ ਕਹਿੰਦੇ ਸੀ ਕਿ ਅਸੀਂ ਆਉਂਦੇ ਹੀ ਖਤਮ ਕਰ ਦਿਆਂਗੇ, 3.5 ਸਾਲ ਬਾਅਦ ਵੀ ਸਰਕਾਰ ਡਰੱਗ ਮਾਫੀਏ ਦੇ ਸਾਹਮਣੇ ਫੇਲ ਹੈ।
ਔਰ ਡਰੱਗ ਮਾਫੀਏ ਦੀ ਹਿੰਮਤ ਔਰ ਹੌਸਲਾ ਇੰਨਾ ਵੱਧ ਗਿਆ ਕਿ ਉਹ ਕਾਲਜਾਂ ਤੋਂ ਸਕੂਲਾਂ ਤੱਕ ਪਹੁੰਚ ਗਿਆ ਔਰ ਤੀਜੀ, ਚੌਥੀ, ਪੰਜਵੀਂ ਦੇ ਬੱਚਿਆਂ ਨੂੰ ਨਸ਼ਾ ਦਿੱਤਾ ਜਾ ਰਿਹਾ। ਇਹ ਪੰਜਾਬ ਦੀ ਜਨਰੇਸ਼ਨ ਦੀ ਤਬਾਹੀ ਕੀਤੀ ਜਾ ਰਹੀ ਹੈ, ਤਾਂ ਕਿ ਜਿਨ੍ਹਾਂ ਨੇ ਕਾਂਗਰਸ, ਅਕਾਲੀ, ਬੀਜੇਪੀ, ਆਪ 2 ਲੱਖ ਮਾਵਾਂ ਦੇ ਪੁੱਤ ਇਹ ਖਾ ਚੁੱਕੇ ਆ ਚਿੱਟੇ ਦੇ ਨਾਲ। 2 ਲੱਖ ਪੁੱਤਾਂ ਦੀਆਂ ਕਬਰਾਂ ਪੁੱਟੀਆਂ ਨੇ ਕਹੀਆਂ ਚੱਕ ਕੇ। 2 ਲੱਖ ਪੰਜਾਬ ਦੀਆਂ ਮਾਵਾਂ ਦੇ ਪੁੱਤਾਂ ਦੇ ਸਿਵੇ ਬਾਲੇ ਇਹਨਾਂ ਨੇ। ਇਸ ਕਰਕੇ ਅੱਜ ਆਜ਼ਾਦੀ ਦੇ ਦਿਨ ਤੇ ਅਸੀਂ ਪੰਜਾਬੀਆਂ ਨੂੰ ਸੱਦਾ ਦਿੰਨੇ ਆ ਕਿ ਆਓ, ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦਿਓ। ਇਹ ਹਾਕਮਾਂ ਕੋਲੋਂ ਤੀਲਾਂ ਦੀ ਡੱਬੀ ਖੋਹ ਲਵੋ ਔਰ 27 ਦਾ ਇਲੈਕਸ਼ਨ ਰਿਲੇਸ਼ਨ ਬਚਾਉਣ ਲਈ ਨਹੀਂ, ਜਨਰੇਸ਼ਨ ਬਚਾਉਣ ਲਈ ਪੰਜਾਬ ਦੀਆਂ ਸੰਗਤਾਂ ਲੜਨ ਔਰ ਕਿ ਪੰਜਾਬ ਸਰਕਾਰ ਲੈਂਡ ਮਾਫੀਏ ਸਾਹਮਣੇ ਫੇਲ, ਸੈਂਡ ਮਾਫੀਏ ਸਾਹਮਣੇ ਫੇਲ, ਡਰੱਗ ਮਾਫੀਏ ਸਾਹਮਣੇ ਫੇਲ, ਐਜੂਕੇਸ਼ਨ ਮਾਫੀਏ ਦੇ ਸਾਹਮਣੇ ਫੇਲ, ਹੈਲਥ ਮਾਫੀਏ ਦੇ ਸਾਹਮਣੇ ਫੇਲ, ਹਰ ਫਰੰਟ ਤੇ ਸਰਕਾਰ ਫੇਲ ਹੋ ਚੁੱਕੀ ਆ।